ਤੇ ਪੰਮਾ ਬਾਈ, ਪੰਮਾ ਬਾਈ ਤੇ ਮ- ਬਾਬਾ ਮਸਤ ਰਾਮ ਦਾ ਕਿੰਨੇ ਟਾਈਮ ਹੋ ਗਿਆ ਸੀ ਰਹਿਣ?
ਸ- ਸਤਿ ਸ਼੍ਰੀ ਅਕਾਲ ਬਾਈ ਜੀ। ਅ, ਬਾਈ Bindu Mahlan channel ਦੇਖ ਰਹੇ ਵੀਰ ਆ, ਪੰਮੇ ਬਾਈ ਮਿਲੋ ਅੱਜ। ਪੰਮਾ ਬਾਈ ਜੀ ਬਾਬਾ ਮਸਤ ਰਾਮ ਡੇਰੇ 'ਚ ਬਾਈ ਸੇਵਾਦਾਰ ਆ। ਇਹ ਪੂਰੀ ਉੱਥੇ ਜਿਹੜੇ ਕਬੂਤਰਾਂ ਦੀ ਦੇਖਭਾਲ ਆ ਸਾਰੀ ਬਾਈ ਕਰਦੇ ਆ। ਬਾਕੀ ਬਾਈ ਬਾਕੀ ਬਾਈ ਬਾਜੀਆਂ ਬੂਜੀਆਂ ਜਿਵੇਂ ਛੱਡਦੇ ਆ। ਬਿੰਦੂ ਬਾਈ ਬਾਈ ਨਾਲ ਕਾ ਕਾਫੀ ਪੁਰਾਣਾ ਪਿਆਰ ਆ। ਅ, ਬਾਈ ਰਹੀ ਮਿਲਦੇ ਜੁਲਦੇ ਰਹਿੰਦੇ ਆ। ਬਾਕੀ ਕਰਦੇ ਗੱਲਬਾਤ ਬਿੰਦੂ ਬਾਈ ਕੇ। ਦੱਸੋ ਬਾਈ ਜੀ ਫਿਰ।
ਤੇ ਬਾਈ ਆਪਾਂ ਤੇ ਆਪਾਂ ਤੇ ਅਹ, ਖੇਲ ਪਾਣੀ ਤੇ ਹਨਾ ਵੀ ਕਿੱਥੇ ਦੇ ਸਿੱਖਿਆ ਤੁਸੀਂ?
ਹੂੰ ਹੂੰ।
ਕੀ ਨਾਮ ਪਤਾ ਜੀ ਉਹ ਜਿਹੜੇ ਬੰਦੇ ਪਾਣੀ ਆਇਆ ਹੋਇਆ ਤਾਂ ਖੇਲ ਪਾਣੀ?
ਇਹ ਲੱਡੂ ਆ ਬਜੀਦ ਕਲਾਂ ਦਾ।
ਅੱਛਾ ਜੀ, ਮਜੀਦ ਕਲਾਂ ਜੀ।
ਹਾਂ, ਬਜੀਦ ਕਲਾਂ, ਰਾਏਕੋਟ ਕੋਲ ਪੈਂਦਾ ਪਿੰਡ ਇਹ।
ਅੱਛਾ ਜੀ। ਅੱਛਾ ਜੀ।
ਇਹ ਲੱਡੂ ਉਹ ਤੋਂ ਲਿਆ ਤੇ ਆਪਾਂ ਖੇਲ ਪਾਣੀ।
ਠੀਕ ਹੈ ਬਾਈ।
ਜੀ।
ਫਿਰ ਨਾਮ ਨੂੰ ਕਿੰਨੇ ਕੁ ਜਿੱਤ ਲਏ ਫਿਰ ਬਾਈ?
ਨਾ ਬਾਈ, ਆਪਾਂ ਨੇ ਕੂਲਰ, ਪੱਖਾ ਤੇ ਕੱਪਾਂ ਦਾ ਕੋਈ ਉਹ ਨਹੀਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਵਧੀਆ।
ਕੋਈ ਨਹੀਂ, ਮਾਲਕ ਦੀ ਕਿਰਪਾ ਨਾਲ ਆਪਾਂ ਗਾਹਾਂ ਵੀ ਜਾਏਂਗੇ, ਮਿਹਨਤ ਘੱਟ ਚੱਲਦੀ ਆ।
ਠੀਕ ਹੈ ਜੀ।
ਹਾਂ, ਗਾਹਾਂ ਵੀ ਪਾਏਂਗੇ ਹੱਥ ਮਾਲਕ ਦੀ ਮਿਹਰ ਨਾਲ, ਬਾਬਾ ਮਸਤ ਰਾਮ ਦੀ ਕਿਰਪਾ ਨਾਲ ਗਾਹਾਂ ਵੀ ਆਪਾਂ ਇਹ ਬਾਜ਼ੀਆਂ ਛੱਡਣੀਆਂ ਨੇ, ਚੱਲ ਰਹੀ ਹੈ ਤਿਆਰੀ ਹੁਣ।
ਠੀਕ ਹੈ, ਠੀਕ ਹੈ। ਠੀਕ ਠੀਕ ਹੈ ਜੀ।
ਹਾਂ ਜੀ।
ਤੇ ਬਾਈ ਆਪਾਂ ਵੀ ਜਿਹੜੇ ਸਟਾਰਟਿੰਗ ਦੇ ਜਾਨਵਰ ਆ ਇਹ ਇਹ ਕਿਹਦੇ ਲੈ ਕੇ ਆਉਂਦੇ ਬਾਈ ਫਿਰ ਇਹ?
ਇਹ ਆਪਾਂ ਨੇ ਕਬੂਤਰ ਆਪਣੇ ਹੀ ਬਣਾਏ ਹੋਏ ਨੇ।
ਅੱਛਾ ਜੀ। ਬਾਈ ਫੜੇ ਫੁੜੇ ਵੀ ਆ?
ਨਹੀਂ, ਕਬੂਤਰ ਫੜੇ ਨਹੀਂ ਆਪਾਂ ਨੇ, ਵੇਚੇ ਵੀ ਨਹੀਂ ਕਬੂਤਰ ਆਪਾਂ ਨੇ।
ਵੇਚੇ? ਖਰੀਦੇ?
ਨਾ, ਮੁੱਲ ਵੀ ਨਹੀਂ ਲਿਆਂਦਾ ਕੋਈ।
ਅੱਛਾ ਜੀ।
ਇਹ ਆਪਾਂ ਨੂੰ ਲਾਲਾ ਦੇ ਕੇ ਗਿਆ ਤਾ ਸੌ ਵਾਲਾ ਕਬੂਤਰ ਆਪਾਂ ਨੂੰ।
ਅੱਛਾ ਜੀ।
ਉਹ ਬਾਈ ਆਪਾਂ ਨੂੰ ਕਬੂਤਰ ਦੇ ਗਿਆ ਤਾ ਜਾਨਵਰ ਇੱਕ, ਉਹ ਕਬੂਤਰ ਦੀ ਨਸਲ ਉੱਡਦੀ ਬਾਈ ਆਪਣੇ ਕੋਲ।
ਅੱਛਾ ਜੀ।
ਅੱਛਾ, ਲਾਲਾ ਸੌੜ ਵਾਲੇ ਜਿਹੜੇ ਮਤਲਬ ਵਧੀਆ ਖਿਡਾਰੀ ਜਦੋਂ ਵੱਜਦਾ ਬਾਈ ਦਾ।
ਠੀਕ ਹੈ।
ਹਾਂ ਹਾਂ, ਉਹ ਆਪਾਂ ਨੂੰ ਕਬੂਤਰ ਦੇ ਕੇ ਗਏ ਤੇ।
ਅੱਛਾ ਜੀ। ਹੋਰ ਬਾਈ ਸਟਾਰ ਬੰਦਾ ਜਿਹੜੇ ਕਬੂਤਰ ਆਏ ਹੋਏ ਉਹਨਾਂ ਦੇ ਬਾਈ ਤੁਹਾਡੇ ਪਾਸ ਆਏ ਹੋਣਗੇ?
ਨਹੀਂ ਨਹੀਂ, ਆਪਣੇ ਕੋਲ ਕਬੂਤਰ ਉਹ ਲਾਲੇ ਬਾਈ ਵਾਲੇ ਕਬੂਤਰ ਦੀ ਨਸਲ ਉੱਡਦੀ ਆ।
ਅੱਛਾ ਜੀ।
ਹਾਂ, ਉਹ ਆਪਾਂ ਨੂੰ ਕਬੂਤਰ ਇੱਕ ਜਾਨਵਰ ਦੇ ਕੇ ਗਏ ਤੇ ਉਹ ਆਪਾਂ ਨੂੰ।
ਅੱਛਾ ਜੀ।
ਠੀਕ ਹੈ ਜੀ।
ਹਾਂ, ਉਹ ਕਬੂਤਰਾਂ ਦੇ ਆਪਣੇ ਕੋਲ ਬੱਚੇ ਉੱਡਦੇ ਨੇ ਹੁਣ।
ਮਾੜਾ ਬਾਈ ਜਿਹੜਾ ਹੁਣ ਅਸੀਂ ਅਣਜਾਣ ਬੰਦੇ, ਸਾਨੂੰ ਦੱਸ ਸਕਦਾ ਮਾੜਾ ਖੇਲ ਪਾਣੀ ਵੀ ਕਿੱਦਾਂ ਕਬੂਤਰ ਸੰਭਾਲੀ ਦਾ, ਕਿੱਦਾਂ ਸਟਾਰਟ ਕਰੀਦਾ?
ਖੇਲ ਪਾਣੀ ਦਾ ਯਾਰ ਸੌਖੀ ਹੈ, ਲੋਕ ਤਾਂ ਕਹਿੰਦੇ ਇੱਕ ਡੇਢ ਗਿਰੀ ਲਾਓ,
ਅੱਛਾ ਜੀ।
ਹਾਂਜੀ।
ਇੱਕ ਗਿਰੀ ਲਾਓ।
ਠੀਕ ਹੈ ਜੀ।
ਬਾਈ ਅਸੀਂ ਇੱਕ ਡੇਢ ਗਿਰੀ ਦੇ ਕਬੂਤਰ ਨਹੀਂ ਸਾਂਭਿਆ।
ਠੀਕ ਹੈ ਜੀ।
ਅਸੀਂ ਜੋ ਅਠੱਤੀ ਡਿਗਰੀ ਹੈ, ਜੋ ਵੀ ਹੈ, ਚੁਤਾਲੀ ਹੈ, ਜੋ ਵੀ ਹੈ, ਅਸੀਂ ਬਾਈ ਤਿੰਨ ਤੇ ਸਾਢੇ ਤਿੰਨ ਗਿਰੀਆਂ ਦੇ ਕਬੂਤਰ ਸਾਂਭਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਹੁਤ ਲੋਕ ਕਹਿੰਦੇ ਨੇ ਵੀ ਅੱਧੀ ਡੇਢ ਗਿਰੀ ਦੇ ਸਾਂਭੋ, ਇੱਕ ਦੇ ਸਾਂਭੋ।
ਠੀਕ ਹੈ ਜੀ।
ਅਸੀਂ ਬਾਈ ਕਬੂਤਰ ਇੱਕ ਡੇਢ ਗਿਰੀ ਕਿਤੇ ਨਹੀਂ ਸਾਂਭਿਆ, ਤਿੰਨ ਕੋਲ ਤਿੰਨ ਗਿਰੀਆਂ ਤੇ ਜਾਂ ਚਾਰ ਗਿਰੀਆਂ ਤੇ ਬਾਈ ਕਬੂਤਰ ਆਪਣੇ ਉੱਡਦੇ ਨੇ ਲੋਚ ਵੀ ਪੂਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂ
ਤੇ ਬਾਈ ਫਿਰ ਅ, ਆਲੂ ਬੁਖਾਰਾ ਲਾਉਂਦੇ ਕਿ ਪਾਣੀ ਪੂਣੀ?
ਬਾਈ, ਆਪਾਂ ਲਾਉਂਦੇ ਹਾਂ ਪਾਣੀ ਲਾ।
ਅੱਛਾ ਜੀ। ਕਿੰਨੇ ਕੁ ਚੀਜ਼ਾਂ ਦਾ ਬਾਈ ਇਹ?
ਇਹ ਬਾਈ ਸੱਤ ਅੱਠ ਚੀਜ਼ਾਂ ਦਾ ਹੈਗਾ ਪਾਣੀ।
ਅੱਛਾ ਜੀ।
ਹਾਂ,
ਮਾੜੀ ਮੋਟੀ ਦੱਸ ਦੂੰਗਾ ਇੱਕ ਦੋ ਚੀਜ਼ ਵਿੱਚ
ਕਿਵੇਂ ਬਾਈ?
ਵੀ ਕਿਹੜੀ ਕਿਹੜੀ ਚੀਜ਼ ਪੈਂਦੀ ਪਾਣੀ 'ਚ, ਇੱਕ ਦੋ ਪੰਜ ਚਾਰ, ਜਿਹੜਾ ਬੰਦਾ ਅਣਜਾਣ ਬੰਦਾ ਵੀ ਸੰਭਾਲ ਸਕਦਾ ਮਾੜੀ ਮੋਟੇ ਮੌਸਮ ਵਿੱਚ।
ਹਾਂਜੀ ਹਾਂ, ਚਲੋ ਮਾੜਾ ਜਿਹਾ ਅਗਲੇ ਭਲਾ ਹੋ ਜਾਂਦਾ।
ਐ ਤਾਂ ਹੁਣ ਐ ਜਿਹੜੀ ਗੇਮ ਹੈ, ਇਹ ਗੇਮ ਦੱਸਣੀ ਨਹੀਂ ਪੈਂਦੀ,
ਹਾਂਜੀ। ਹਾਂਜੀ।
ਹਾਂਜੀ ਹਾਂ।
ਠੀਕ ਹੈ। ਇਹ ਗੇਮ ਆਪਾਂ ਖੜਾ ਦਈਏ, ਫੇਰ ਉਸਤਾਦ ਦੀ ਕਾਹਦੀ ਵੈਲਿਊ ਰਹੀ?
ਹਾਂਜੀ। ਹਾਂ, ਇਹ
ਇਹ ਤਾਂ ਹੈ।
ਇਹ ਕੋਈ ਵੈਲਿਊ ਨਹੀਂ ਰਹੀ। ਕਿਸੇ ਦੇ ਲੜ ਲੱਗੇ ਬੰਦਾ,
ਜਾਂ ਹਾਂਜੀ।
ਹੂੰ।
ਲੜ ਲੱਗ ਕੇ ਗੇਮ ਲਾਓ।
ਇਹ ਤਾਂ ਗੱਲ ਹੈ ਜੀ।
ਇਹ ਜ਼ਰੂਰੀ ਨਹੀਂ ਵੀ ਮੁੰਦੀ ਕੜੀਆਂ ਨਾਲੇ ਵੀ ਮੋਟਰਸਾਈਕਲ ਨਾਲੇ ਬੰਦਾ ਨੇੜੇ ਲੱਗਦਾ।
ਹਾਂ, ਸਹੀ ਗੱਲ।
ਇਹ ਤਾਂ ਗੱਲ ਹੈ ਜੀ।
ਆਪਣਾ ਪਿਆਰ ਬਣਾਓ, ਬੰਦੇ
ਹਾਂਜੀ।
ਹਾਂਜੀ ਹਾਂ।
ਨੇੜੇ ਲੱਗੋ ਜਾ ਕੇ, ਆਲਾ
ਠੀਕ।
ਸਹੀ ਗੱਲ ਹੈ।
ਦੱਸਦਾ ਸਭ ਕੁਛ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ।
ਇਹ ਗੱਲ ਸੱਚੀ ਹੈ ਤੁਹਾਡੀ, ਪਿਆਰ ਮੁਹੱਬਤ ਅਗਲੇ ਸਭ ਕੁਛ ਹੁੰਦਾ।
ਮ- ਪਿਆਰ ਮੁਹੱਬਤ ਨਾਲ ਬੰਦੇ ਨਾਲ ਵਰਤੋ, ਉਹਦੇ ਮਾੜਾ ਉਹਨੂੰ ਭਰੋਸਾ ਦਵਾਓ ਵੀ ਹਾਂ ਵੀ ਆਪਾਂ ਨਾ ਆਪਣੇ ਨਾਲ ਆ ਬੰਦਾ।
ਠੀਕ ਹੈ।
ਬੰਦਾ ਕੋਈ ਕਿਸੇ ਕੋਲ ਲੁੱਕ ਨਹੀਂ ਰੱਖਦਾ ਜਾਂ ਬੰਦਾ ਉਹਦੇ ਨੇੜੇ ਹੁੰਦਾ, ਜਾਣੀ ਆਪਣਾ ਬਣਾਉਣਾ ਪੈਂਦਾ ਬੰਦੇ ਨੂੰ, ਫੇਰ ਮਿਲਦਾ ਕੁਛ।
ਸਹੀ ਗੱਲ ਹੈ। ਜੀ ਹਾਂ।
ਸਹੀ ਗੱਲ ਹੈ ਜੀ, ਸਹੀ ਗੱਲ।
ਇਹ ਬੰਦਾ ਕਹੇ ਮੈਂ ਕੜਾ ਪਾ ਕੇ ਮੈਂ ਉਹ ਤੋਂ ਉਹ ਲੈ ਲੂੰ, ਬਈ ਐ ਕੋਈ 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 ਨਹੀਂ ਹੁੰਦਾ।
ਹਾਂਜੀ। ਇਹ ਕੰਮ
ਹੂੰ।
ਆਲਾ ਪਹਿਲਾਂ ਵਰਤਦਾ ਬੰਦੇ ਨੂੰ,
ਹੂੰ।
ਠੀਕ ਹੈ ਜੀ।
ਇਹ ਆਪਾਂ ਉਹਦੇ ਨਾਲ ਚੱਲੇਂਗੇ, ਉਹਦੇ ਦਿਲ 'ਚ ਵੜੇਂਗੇ ਬਾਈ, ਤਾਂ ਆਪਾਂ ਨੂੰ ਕੋਈ ਕਹੋ ਦਊ ਨਹੀਂ, ਕੋਈ ਨਹੀਂ ਕਿਸੇ ਲਈ ਕੋਈ ਨਹੀਂ ਦਿੰਦਾ।
ਠੀਕ ਹੈ ਜੀ। ਠੀਕ ਹੈ, ਠੀਕ।
ਆ ਲਓ ਬਾਈ, ਪੰਮੇ ਬਾਈ ਨੇ ਬਹੁਤ ਵਧੀਆ ਗੱਲ ਦੱਸੀ ਹੈ ਵੀਰ, ਕਿਉਂਕਿ ਬਾਈ ਭਰੋਸਾ ਬਹੁਤ ਬੜੀ ਚੀਜ਼ ਆ। ਇਹ ਗੱਡੀਆਂ ਮੁੰਦੀਆਂ ਅਗਲੇ ਕੁਛ ਨਹੀਂ ਹੁੰਦਾ ਹੈਗਾ, ਬੰਦੇ ਵਿਸ਼ਵਾਸ ਬਣਾਉਣਾ ਜ਼ਰੂਰੀ ਹੈ ਜੀ।
ਤੇ ਬਾਈ ਇਹ ਜਿਹੜਾ ਉਹ ਖੇਲ ਪਾਣੀ ਆ ਤਾਂ ਇਹ ਗੇਮ ਦਾ ਹਿੱਸਾ ਹੈ, ਤਾਂ ਕਰਕੇ ਬਾਈ ਨੇ ਦੱਸਿਆ ਨਹੀਂ। ਚੱਲ ਆਪਾਂ ਨੂੰ, ਚਲੋ ਆਪਾਂ ਕੋਈ ਹੋਰ ਗੱਲ ਪੁੱਛ ਲੈਂਦੇ ਬਾਈ ਤੇ।
ਹਾਂਜੀ ਹਾਂ।
ਬਾਈ ਫਿਰ ਗੁੜ ਗੜ ਵੀ ਲਾਉਂਦੇ ਕਬੂਤਰਾਂ ਨੂੰ?
ਹੂੰ।
ਆਮ ਗੁੜ ਵੀ ਲਾਉਂਦੇ।
ਅੱਛਾ ਜੀ। ਕੱਢਣ ਤੇ ਕਿੰਨੇ ਕੁ ਦਿਨ ਪਹਿਲਾਂ ਲਾਉਂਦੇ ਬਾਈ?
ਗੁੜ ਬਾਈ ਕਿਹੜਾ ਕਬੂਤਰ ਨਹੀਂ ਚੱਲਦਾ, ਆਪਾਂ ਗੁੜ ਉਹਨੂੰ ਲਾਉਂਦੇ ਜਿਹੜਾ ਕਬੂਤਰ ਨਹੀਂ ਵੱਧਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਐਂ ਨੀ ਵੀ ਜਣੇ ਖਣੇ ਨੂੰ ਫੜ ਕੇ ਗੁੜ ਲਾ ਦੋ।
ਅੱਛਾ ਜੀ।
ਹਾਂ, ਕਿਹੜਾ ਕਬੂਤਰ ਨਹੀਂ ਚੱਲਦਾ ਉਹ ਕਬੂਤਰ ਨੂੰ ਆਪਾਂ ਗੁੜ ਲਾਉਂਦੇ ਹਾਂ।
ਠੀਕ ਹੈ ਜੀ। ਬਾਈ ਚੱਲ ਇਹ ਵੀ ਗੱਲ ਤੇ ਠੀਕ ਆ। ਜੇ ਜੇਕਰ ਹੁਣ ਆਪਾਂ ਨੇ ਪਰ ਬਾਈ ਕਰਕੇ ਕਬੂਤਰਾਂ ਨੂੰ ਬਾਹਰ ਕੱਢਣਾ, ਉਹ ਬਾਹਰ ਕੱਢਣ ਤੇ ਪੈਣਾ ਬਾਈ ਉਹਨਾਂ ਦੀ ਕੀੜੇ ਵਾਲੀ ਦਵਾਈ ਲਾਉਣੀ ਕਿ ਬਾਅਦ ਚ ਲਾਉਂਦੇ ਹੁੰਦੇ ਆ ਅੜਾਉਣ ਤੇ ਅੜਾ ਕੇ?
ਬਾਈ ਜੇ ਆਪਾਂ ਨੇ ਕਬੂਤਰ ਪੱਟਣੇ ਨੇ, ਠੀਕ ਹੈ, ਆਪਾਂ ਪਹਿਲਾਂ ਦਵਾਈ ਲਾਉਂਦੇ ਹਾਂ ਉਹਨੂੰ, ਜਾਂ ਕਬੂਤਰ ਪੂਰੇ ਆਪਣੇ ਸਾਰ ਹੋ ਗਏ ਆਪਾਂ ਫਿਰ ਦਵਾਈ ਲਾਉਂਦੇ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਅ- ਅੜਾ ਕੇ ਕਿ ਬੈਠੇ ਨੂੰ?
ਬਾਈ ਬੈਠੇ ਨੂੰ ਲਾਉਂਦੇ ਆਪਾਂ,
ਅੱਛਾ ਜੀ। ਕਿਹੜੀ ਲਾਉਂਦੇ ਗੋਲੀ ਬਾਈ?
ਆਪਾਂ ਈਜੀ ਬੈਟ ਲਾਉਂਦੇ ਬਾਈ।
ਅੱਛਾ, ਕਿੰਨੇ ਕੁ ਲੱਗ ਜਾਂਦੇ ਬਾਈ?
ਆਪਾਂ ਪੰਜਾਹ ਕਬੂਤਰਾਂ ਨੂੰ ਲਾਈ।
ਅੱਛਾ ਜੀ। ਮੈਂ ਪੂਰਾ ਰਿਜ਼ਲਟ ਆ।
ਹਾਂ ਪੂਰਾ ਹੈ।
ਇਹ ਤਾਂ ਮਾੜਾ ਮੋਟਾ ਦੱਸ ਸਕਦੇ ਆਪਾਂ ਵੀ ਕਿੱਦਾਂ ਲੱਗਣੀ ਹੈ ਜੀ ਇਹ।
ਇਹ ਲਾ ਲਓ ਵੀ ਕਿਵੇਂ ਈਜੀ ਪਿੱਟ ਗੋਲੀ ਹੈ, ਕਈ ਬੰਦੇ ਤਾਂ ਕੁੱਟ ਕੇ ਪਾਉਂਦੇ ਨੇ
ਠੀਕ ਹੈ ਜੀ। ਠੀਕ ਹੈ ਜੀ।
ਪਾਣੀ ਜੀ ਕੁੱਟਦੇ ਨੇ।
ਠੀਕ ਹੈ ਜੀ।
ਬਾਈ ਗੋਲੀ ਕੁੱਟਣੀ ਨਹੀਂ ਚਾਹੀਦੀ।
ਅੱਛਾ ਜੀ।
ਗੋਲੀ ਨੂੰ ਪਾਣੀ ਕੋਸਾ ਲਓ, ਉਹਦੇ ਵਿੱਚ ਗੋਲੀ ਸਿੱਟ ਲਓ, ਗੋਲੀ ਨੂੰ ਬਾਈ ਐਂ ਮਲੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਹੱਥ ਕਰ।
ਹਾਂ, ਹੱਥ ਨਾਲ ਗੋਲੀ ਮਲ ਕੇ ਲਾਇਓ, ਉਹਦਾ ਦੇਖਿਓ ਵੀ ਕੀ ਕਰਨਾ ਉਹਨੇ, ਕਿਹੜੀ ਗੋਲੀ ਆਪਣੇ ਕੁੱਟ ਕੇ ਲਾਉਣੀ ਆ ਉਹਦਾ ਦੇਖੋ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਅੱਛਾ।
ਗੋਲੀ ਬਾਈ ਮਲ ਕੇ ਲਾਓ ਜਾਂ ਵੀ ਲਾਉਣੀ ਪਾਣੀ 'ਚ, ਐਂ ਮਲੋ ਗੋਲੀ ਨੂੰ।
ਠੀਕ ਹੈ, ਮਤਲਬ ਥੋੜ੍ਹਾ ਜਿਹਾ ਪਾਣੀ ਪਾ ਲਈਏ ਵਿੱਚ।
ਹਾਂ ਹਾਂ, ਥੋੜ੍ਹਾ ਪਾਣੀ ਲਾ ਲਓ ਵੀ ਕਿਵੇਂ ਪੰਜ ਨਲਕੇ ਪਾ ਲਈਆਂ ਆਪਾਂ ਨੇ, ਪੰਜ ਨਲਕੇ ਇਹਨੂੰ ਮਲ ਲਓ ਗਰਮ ਪਾਣੀ 'ਚ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂ ਬਾਈ ਮਿੱਠਾ ਪਾਓ ਇਹ 'ਚ,
ਅੱਛਾ ਜੀ।
ਚੀਨੀ ਪਾ ਲਓ ਤੇ ਸ਼ੱਕਰ ਪਾ ਲਓ, ਉਹ ਸਭ ਤੋਂ ਵਧੀਆ ਗੱਲ ਹੈ ਸ਼ੱਕਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਹਿਸਾਬ ਨਾਲ ਪਾ ਕੇ ਸ਼ੱਕਰ ਪਾ ਕੇ ਦਿਓ ਵਧੀਆ ਇਹਨਾਂ ਨੂੰ।
ਠੀਕ। ਇੱਕ ਕਬੂਤਰ ਕਿੰਨੇ ਦੇਣੇ ਚਾਹੀਦੇ ਬਾਈ?
ਬਾਈ ਅਸੀਂ ਤਾਂ ਵੀਹ ਐਮ ਐਲ ਪਾਣੀ ਦਿੰਦੇ ਹਾਂ ਕਬੂਤਰ ਨੂੰ।
ਅੱਛਾ ਜੀ। ਕਬੂਤਰ ਅ, ਸਵੇਰੇ ਕਿ ਸ਼ਾਮ ਨੂੰ?
ਕਿਵੇਂ ਬਾਈ?
ਵੀ ਕਬੂਤਰ ਦਵਾਈ ਲਾਉਣੀ ਸਵੇਰੇ ਲਾਉਣੀ ਚਾਹੀਦੀ ਕਿ ਸ਼ਾਮ ਨੂੰ ਲਾਉਣੀ ਚਾਹੀਦੀ?
ਦਵਾਈ ਲਾਉਣ ਤੋਂ ਪਹਿਲਾਂ।
ਬਾਈ ਸਾਝਰੇ ਲਾਉਣੀ ਚਾਹੀਦੀ ਦਵਾਈ।
ਨਿਰਣੇ ਕਾਲਜੇ।
ਹਾਂ, ਪਹਿਲਾਂ ਕਿਵੇਂ ਕਬੂਤਰ ਪਹਿਲੇ ਦਿਨ ਭੁੱਖਾ ਰੱਖੋ, ਜਿਵੇਂ ਆਪਾਂ ਕੱਲ੍ਹ ਨੂੰ ਦਵਾਈ ਲਾਉਣੀ ਹੈ, ਕਬੂਤਰ ਪਹਿਲਾਂ ਭੁੱਖਾ ਰੱਖੋ ਇੱਕ ਦਿਨ, ਫਿਰ ਦੂਏ ਦਿਨ ਦਵਾਈ ਲਾਓ।
ਠੀਕ ਠੀਕ ਹੈ ਜੀ। ਹਾਂਜੀ। ਅੱਛਾ ਜੀ। ਵੀ ਅੱਜ।
ਕਬੂਤਰ ਦੇ ਬਾਈ ਅੰਦਰ ਦਾਣੇ ਨਹੀਂ ਹੋਣੇ ਚਾਹੀਦੇ ਮੇਨ, ਕਬੂਤਰ ਬਿਲਕੁਲ ਖਾਲੀ ਚਾਹੀਦਾ ਅੰਦਰੋਂ, ਫੇਰ ਦਵਾਈ ਨੇ ਕੰਮ ਕਰਨਾ।
ਅੱਛਾ ਜੀ। ਠੀਕ ਹੈ ਜੀ। ਬਸ ਬਾਈ ਆਹੀ ਗੱਲ ਪੁੱਛਣੀ ਸੀ, ਜੇਕਰ ਹੁਣ ਆਪਣੇ ਅੱਜ ਕਬੂਤਰ ਦਾਣੇ ਖਿਲਾ ਤੇ ਕੱਲ੍ਹ ਨੂੰ ਚੱਕ ਕੇ ਦਵਾਈ ਲਾਤੀ।
ਨਹੀਂ ਨਹੀਂ ਨਹੀਂ, ਉਹ ਨਹੀਂ ਬਾਈ ਗੱਲ ਬਣਨੀ।
ਅੱਛਾ ਜੀ, ਠੀਕ ਆ, ਵੀ ਉਹਨੂੰ ਤੀਏ ਦਿਨ ਤੀਏ ਦਿਨ ਦਾਣੇ ਖਾਧੇ ਹੋਣੇ ਚਾਹੀਦੇ ਨੇ।
ਹਾਂ, ਕਬੂਤਰ ਕਿਵੇਂ ਆਪਾਂ ਨੇ ਕੱਲ੍ਹ ਨੂੰ ਦਵਾਈ ਲਾਉਣੀ ਹੈ, ਅੱਜ ਕਬੂਤਰ ਨੂੰ ਡੇਢ ਦੋ ਵਜੇ ਆਪਾਂ ਦਾਣੇ ਪਾ ਦਿਓ, ਪਾਣੀ ਜਾਂ ਸ਼ਾਮ ਨੂੰ ਧਰ ਦਿਓ, ਪਾਣੀ ਦਾ ਕੋਈ ਚੱਕਰ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਦੂਏ ਦਿਨ ਕਬੂਤਰ ਅੰਦਰ ਦਾਣਾ ਨਹੀਂ ਚਾਹੀਦਾ ਜੇ ਆਪਾਂ ਨੇ ਦਵਾਈ ਲਾਉਣੀ।
ਠੀਕ ਹੈ ਜੀ।
ਹਾਂ
ਉਹ ਤਾਂ ਸਾਫ਼ ਚਾਹੀਦਾ ਫਿਰ ਤਾਂ ਕੰਮ ਕਰਨਾ ਉਹਨੇ।
ਹਾਂ, ਸਾਫ ਚਾਹੀਦਾ ਬਾਈ। ਹਾਂ ਹਾਂ
ਉਹ ਦਵਾਈ ਦੇ ਬਾਅਦ ਫਿਰ ਬਾਈ ਹੋਰ ਕੋਈ ਚੀਜ਼ ਦੰ- ਦਿੰਦੇ ਹੁੰਦੇ ਬਾਈ?
ਬਾਈ, ਅਸੀਂ ਤਾਂ ਮੱਖਣੀ ਦਿੰਦੇ ਹਾਂ, ਠੀਕ ਹੈ।
ਅੱਛਾ ਜੀ। ਠੀਕ ਹੈ ਜੀ।
ਮੱਖਣੀ ਸ਼ਾਮ ਨੂੰ ਕਬੂਤਰਾਂ ਨੂੰ ਜਾਂ ਪਤਾ ਲੱਗ ਗਿਆ ਵੀ ਆਪਾਂ ਨੇ ਕਬੂਤਰਾਂ ਨੇ ਜਾਂ ਨਿਕਲੀਆਂ ਨਹੀਂ ਵੀ ਨਿਕਲੀਆਂ, ਆਪਾਂ ਨੇ ਦਵਾਈ ਲਾਤੀ, ਆਪਾਂ ਨੇ ਬਾਈ ਮੱਖਣੀ ਦੇਣੀ ਉਹਨੂੰ।
ਹਾਂਜੀ। ਠੀਕ ਹੈ ਜੀ।
ਹਾਂ,
ਮਤਲਬ ਕਿੰਨੀ ਕੁ ਦੇਰ ਬਾਅਦ ਦਾਣੇ ਪਾਉਣੇ ਚਾਹੀਦੇ ਬਾਈ?
ਦਾਣੇ ਬਾਈ ਅਸੀਂ ਤਾਂ ਪਾਉਂਦੇ ਕਿਵੇਂ ਲਾ ਲਾ ਵੀ ਅੱਧੇ ਘੰਟੇ ਬਾਅਦ ਮੱਖਣੀ ਦੇ ਕੇ ਅੱਧੇ ਘੰਟੇ ਬਾਅਦ ਦਾਣਾ ਦੂਣਾ ਪਾ ਦਈਦਾ।
ਅੱਛਾ ਜੀ। ਅੱਛਾ, ਪਹਿਲਾਂ ਆਪਾਂ ਨੇ ਦਵਾਈ ਲਾਤੀ, ਦਵਾਈ ਦੇ ਬਾਅਦ ਫਿਰ ਮੱਖਣੀ ਦੇਤੀ ਜੀ।
ਹਾਂ ਜੀ ਹਾਂ, ਮੱਖਣੀ ਸ਼ਾਮ ਨੂੰ ਦੇਣੀ ਬਾਈ।
ਅੱਛਾ ਜੀ, ਫਿਰ ਦਾਣੇ ਫਿਰ ਸ਼ਾਮ ਨੂੰ ਪਾਉਣੇ ਪੈਂਦੇ?
ਹਾਂ ਬਾਈ, ਸ਼ਾਮ ਨੂੰ ਪਾਉਂਦੇ ਆਪਾਂ ਤਾਂ।
ਅੱਛਾ ਜੀ।
ਹਾਂ, ਆਪਾਂ ਤਾਂ ਆਹ ਕੋ ਵਰਤਦੇ ਹਾਂ ਬਾਈ, ਲੋਕ ਜੋ ਮਰਜ਼ੀ ਵਰਤਦੇ ਹੋਣ, ਜੋ ਆਪਾਂ ਆਪਣਾ ਵਰਤਦੇ ਆਪਾਂ ਉਹ ਦੱਸਿਆ।
ਚਲੋ। ਹਾਂਜੀ। ਠੀਕ। ਠੀਕ। ਨਾ ਨਾ, ਆਪਾਂ ਨੇ ਬਾਈ ਇੱਕ ਤੂੰ ਗੇਮ ਪਾਣੀ ਕਰਦਾ ਬਾਈ ਤੇ ਤੇ ਤਾਂ ਹੀ ਪੁੱਛਿਆ ਬਾਈ।
ਹਾਂ ਹਾਂ ਹਾਂ,
ਤੇ ਆਪਾਂ ਨੇ ਚਲੋ ਦਵਾਈ ਲਾ ਕੇ ਆਪਣੇ ਕਬੂਤਰ, ਹੁਣ ਆਪਾਂ ਨੇ ਫਿਰ ਸਿੱਧੇ ਕਿੱਦਾਂ ਕਰ ਲੈਣੇ ਫਿਰ ਬਾਈ, ਠੀਕ ਹੀ ਕਰਕੇ?
ਸਿੱਧੇ ਬਾਈ ਕਿਵੇਂ ਦਵਾਈ ਲਾਤੀ, ਅਸੀਂ ਕਬੂਤਰ ਕੱਢਦੇ ਹਾਂ ਅੱਠ ਨੌ ਦਿਨ ਬਾਅਦ।
ਠੀਕ ਹੈ ਜੀ। ਅੱਛਾ, ਅੱਠ ਤੋਂ ਨੌ ਦਿਨ ਰੈਸਟ ਰੱਖਣੀ।
ਹਾਂ, ਰੈਸਟ ਰੱਖਣੇ ਕਬੂਤਰ।
ਠੀਕ ਹੈ ਜੀ।
ਕੋਈ ਵਾਲਾ ਚਾਰ ਦਿਨ ਦੀ ਰੱਖਦਾ, ਕੋਈ ਪੰਜ ਦਿਨ ਦੀ ਰੱਖਦਾ, ਯਾਨੀ ਆਪਾਂ ਸੱਤ ਅੱਠ ਦਿਨ ਕਬੂਤਰ ਰੋਕਣਾ, ਫੇਰ ਕੱਢਣਾ।
ਠੀਕ ਹੈ ਜੀ। ਠੀਕ ਹੈ ਜੀ। ਵਿੱਚ ਦਵਾਈ ਬੂਟੀ ਕੋਈ ਹੋਰ ਕੋਈ ਚੀਜ਼?
ਦਵਾਈ ਬੂਟੀ ਬਾਈ ਉਹ ਸਮੇਂ ਦੇ ਹਿਸਾਬ ਨਾਲ ਪੈਂਦੀ ਹੈ, ਕਿਵੇਂ ਕਬੂਤਰ ਨੂੰ ਆਪਾਂ ਲਾਉਣੀ ਹੈ।
ਜਿੱਕਣ ਹੁਣ ਦਵਾਈ ਬਾਈ, ਇਹ ਦਵਾਈ ਦਿੰਦੇ ਆਪਾਂ, ਜਾਨਵਰ ਦੇ ਅੰਦਰ ਉਹ ਹੁੰਦਾ, ਕਮਜ਼ੋਰ ਹੁੰਦਾ, ਉਹ ਹੁੰਦਾ, ਉਹਦੇ ਵਾਸਤੇ ਕੋਈ ਦਵਾਈ ਦਿੰਦੇ ਫਿਰ ਆਪਾਂ?
ਬਾਈ ਅਸੀਂ ਮੱਖਣੀ ਦਿੰਦੇ ਹਾਂ।
ਅੱਛਾ, ਬਸ ਮੱਖਣੀ ਦੇਣੀ ਬਸ।
ਹਾਂ, ਜਾਂ ਲੱਸੀ ਪਿਲਾ ਦਈਦੀ ਹੈ, ਬਸ ਆਹ ਦੋ ਚੀਜ਼ਾਂ ਬਾਈ ਕਿਹੜੀ ਆਪਾਂ ਵਰਤਦੇ ਹਾਂ।
ਅੱਛਾ ਜੀ। ਠੀਕ ਹੈ। ਹਾਂਜੀ।
ਹਾਂ, ਜਿਹੜੀ ਆਪਾਂ ਇਹ ਚੀਜ਼ ਵਰਤਦੇ ਹਾਂ, ਕੋਈ ਆਲਾ ਸੌ ਤਰ੍ਹਾਂ ਦੀ ਦਵਾਈਆਂ ਵਰਤਦੇ ਨੇ ਲੋਕ।
ਨਾ ਨਾ, ਹਾਂ ਜੀ, ਹਾਂ ਜੀ।
ਹੂੰ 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 ਆਹੋ, ਜਿਹੜੀ ਆਪਾਂ ਵਰਤਦੇ ਬਾਈ ਆਪਾਂ ਨੇ ਉਹ ਦੱਸਣਾ।
ਹਾਂ, ਜਾਣੀ ਆਪਾਂ ਆਹ ਚੀਜ਼ ਵਰਤਦੇ ਹਾਂ। ਆਪਣੇ ਕਬੂਤਰ ਜਾਣੀ ਪੂਰੇ ਤੰਦਰੁਸਤ ਰਹਿੰਦਾ, ਟੌਪ ਐਨ।
ਠੀਕ ਹੈ।
ਹਾਂ, ਬਹੁਤ ਲੋਕ ਕਹਿੰਦੇ ਅਲੱਗ ਕਹਿੰਦਾ ਆਹ ਦੇ ਦੇ, ਆਹ ਦੇ ਦੇ, ਨਾ ਆਪਾਂ ਆਪਣੀ ਦਵਾਈ ਬੂਟੀ ਆਪਣੀ ਵਰਤਦੇ ਹਾਂ ਜਿਹੜੀ ਹੈਗੀ।
ਮਤਲਬ ਜਿਹੜਾ ਬਾਈ ਕ- ਤੰਦਰੁਸਤ ਕਬੂਤਰ ਰੱਖਣ ਵਾਸਤੇ ਵੀ ਅਹ, ਦਾਣਾ ਪਾਣੀ ਕਿੰਨਾ ਟਾਈਮ ਚਾਹੀਦਾ ਫਿਰ, ਕਿਹੜੇ ਟਾਈਮ ਚਾਹੀਦਾ ਤੁਹਾਨੂੰ, ਕਿਆ ਕਿਆ ਚਾਹੀਦਾ ਵਧੀਆ ਖੁਰਾਕ?
ਕਿਵੇਂ ਬਾਈ?
ਜੇ ਕਬੂਤਰ ਆਪਾਂ ਨੇ ਵਧੀਆ ਖੁਰਾਕ ਪਾਉਣੀ ਆ, ਜੇਕਰ ਹੁਣ ਆਪਣੇ ਪੱਟ ਪੜਾ ਕੇ ਸਰੋਂ ਪਾ ਚੱਲਦੀ ਆ ਅੱਜ ਕੱਲ੍ਹ, ਕਣਕ ਚੱਲਦੀ ਆ, ਤੁਸੀਂ ਕਿਆ ਕਿਆ ਪਾਉਂਦੇ ਆ ਜੀ?
ਹੂੰ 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 ਅਸੀਂ ਬਾਈ ਪਾਉਂਦੇ ਛੋਲੇ, ਹਰੀ ਮੂੰਗੀ, ਸਰ੍ਹੋਂ ਅਤੇ ਆਪਣੇ ਤਾਰਾ ਮੀਰਾ ਸਾਬਤਾ ਬਾਈ, ਚਰੀ ਵੀ ਪਾ ਲਈ ਦੀ ਵਿੱਚ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਆਹੀ ਪਾਉਣ ਨੂੰ ਬਾਈ ਜੋ ਮਰਜ਼ੀ ਪਾ ਲਾ।
ਅੱਛਾ ਜੀ। ਇਹ ਫਿਰ ਬਾਜ਼ੀਆਂ ਤੇ ਫਿਰ ਬਾਈ, ਜਿਵੇਂ ਹੁਣ ਬਾਜ਼ੀਆਂ ਸ਼ੁਰੂ ਹੋ ਗਈਆਂ ਫਿਰ?
ਹਾਂ ਹਾਂਜੀ, ਬਾਈਆਂ ਬਾਈ ਬੰਦ ਕਰ ਦਿੰਦੇ ਆਪਾਂ।
ਅੱਛਾ ਜੀ।
ਹਾਂ, ਬਾਈਆਂ ਟਾਈਮ ਆਪਾਂ ਨੇ ਲਾ ਲਾ ਬਦਾਮ ਜਾਂ ਕਣਕ।
ਅੱਛਾ ਜੀ। ਠੀਕ ਹੈ ਜੀ।
ਚਲੋ ਆਪਣਾ ਹੁਣ ਇਹ ਵੀ ਹੋ ਗਿਆ ਬਾਈ, ਹੁਣ ਆਪਾਂ ਨੇ ਕਬੂਤਰ ਕੱਢਣੇ ਸ਼ੁਰੂ ਕਰ ਲਏ ਬਾਈ।
ਹਾਂਜੀ
ਤੇ ਕਿੰਨੇ ਕੁ ਦਿਨ ਬਾਅਦ ਬਾਈ ਕੱਢਣੇ ਵੀ ਸਿੱਧੇ ਕਰਨੇ ਲੱਗ ਜਾਂਦੇ ਆ?
ਬਾਈ, ਇਹ ਜਾਨਵਰ ਤੇ ਹੁਣ ਕਈ ਜਾਨਵਰ ਚੱਲ ਪੈਂਦੇ ਛੇਤੀ, ਕਈ ਮਜਲੇ ਹੁੰਦੇ ਨੇ, ਉਹ ਫਿਰ ਉਹ ਹਿਸਾਬ ਨਾਲ ਤੋਰਨੇ ਪੈਂਦੇ ਨੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫਿਰ ਚੱਲੇ ਹੋਏ ਜਾਨਵਰ ਆਪਣੇ ਚੱਲ ਗਏ, ਫਿਰ ਉਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਪਾਣੀ ਦੀ ਲੋੜ ਹੈ ਇਹਨਾਂ ਨੂੰ ਹੈਗੀ?
ਪਾਣੀ ਲੋੜ ਬਾਈ ਆਪਾਂ ਕਰਾਉਂਦੇ ਹਾਂ ਦਸ ਬਾਜੀਆਂ, ਮੈਂ ਦਸ ਡਾਈਆਂ ਫੋਕੀਆਂ,
ਅੱਛਾ ਜੀ।
ਦਸ ਡਾਈਆਂ ਫੋਕੀਆਂ ਕਰਾਉਣੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਕਬੂਤਰ ਕਿਵੇਂ ਲਾ ਲਿਆ ਆਪਾਂ ਨੇ ਅੱਜ ਸੱਤ ਵਜੇ ਤੋਂ ਕੱਢਤਾ, ਸੱਤ ਵਜੇ ਤੋਂ ਆਉਣਾ ਹੈ, ਦਸ ਵਜੇ ਆ ਗਿਆ, ਗਿਆਰਾਂ ਵਜੇ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਮੇਨ ਗੱਲ ਇਹ ਆ ਬਾਈ, ਕਬੂਤਰੀ ਆਉਂਦੇ ਦੀ ਦੇਖਭਾਲ ਹੋਣੀ ਚਾਹੀਦੀ ਹੈ, ਸੰਭਾਲ ਹੋਣੀ ਚਾਹੀਦੀ।
ਠੀਕ ਹੈ ਜੀ, ਬੰਦਾ ਥੱਲੇ ਚਾਹੀਦਾ।
ਹਾਂ, ਜੇ ਆਪਾਂ ਕਹੀਏ ਕਬੂਤਰ ਡਾ ਕੇ ਵੀ ਆਪਾਂ ਥੱਲੇ ਆ ਕੇ ਕੂਲਰ ਮੂਹਰੇ ਪੈ ਜਾਈਏ ਬਾਈ, ਫੇਰ ਨਹੀਂ ਕਬੂਤਰ ਉੱਡਦਾ।
ਠੀਕ ਹੈ ਜੀ। ਹਾਂਜੀ। ਹਾਂਜੀ। ਇਹ ਵੀ ਗੱਲ ਸਹੀ ਹੈ ਜੀ।
ਕਬੂਤਰ ਨਾਲ ਕਬੂਤਰ ਹੋਣਾ ਪੈਂਦਾ ਬਾਈ, ਇਹ ਜਾਨਵਰ ਨਾਲ ਜਾਨਵਰ ਹੋਣਾ ਪੈਣਾ ਤਾਂ ਤੁਹਾਡੇ ਕੋਲ ਪੱਲੇ ਪੈਣਾ।
ਠੀਕ ਹੈ ਜੀ। ਠੀਕ ਹੈ ਜੀ, ਤਾਂ ਸਮ ਸਮ- ਸਮਝ ਲੱਗੂਗੀ ਸਾਨੂੰ।
ਇਹ ਆਪਾਂ ਹਾਂ ਹਾਂ ਤੇ ਆਪਾਂ ਦਸ ਡਾਈਆਂ ਬਾਈ ਫੁੱਕੀਆਂ ਕਰਾਉਂਦੇ ਹਾਂ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਗਿਆਰ੍ਹਵੀਂ ਬਾਰ੍ਹਵੀਂ ਡਾਈ ਆਪਾਂ ਪਾਣੀ ਦੀ ਕਰਾਉਣੀ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪਾਣੀ ਵੀ ਤੇ ਪਹਿਲਾਂ ਵੀ ਮੂੰਹ ਗਿੱਲੇ ਵਾਲੇ ਕੰਮ ਹੋ ਜਾਣਾ, ਫਿਰ ਪੰਜ ਐਮ ਐਲ, ਫਿਰ ਦਸ।
ਹਾਂਜੀ। ਠੀਕ ਹੈ ਜੀ।
ਇਹ ਪਹਿਲਾਂ ਹੀ ਆਪਾਂ ਢਿੱਡ ਭਰਾਂਗੇ ਉਹਦਾ, ਫਿਰ ਬਾਈ ਕਬੂਤਰਾਂ ਸੁੱਜਣਾ ਹੀ ਸੁੱਜਣਾ।
ਠੀਕ ਹੈ ਜੀ।
ਇਹ ਆਪਣੇ ਆਪਣੀ ਨੌਲੇਜ ਹੈ ਬਾਈ।
ਜਿੱਦਾਂ ਬਾਈ ਕਹਿ ਦਿੰਦੇ ਵੀ ਸ਼ਹਿਦ ਸ਼ੂਦ ਮਾੜਾ ਮੋਟਾ ਉਹ ਵੀ ਪਾਉਣਾ?
ਬਾਈ ਸ਼ਹਿਦ ਪਾਉਣਾ ਪੈਂਦਾ, ਹਾਂ ਪੈਣਾ ਪੈਂਦਾ।
ਅੱਛਾ, ਪਹਿਲੇ ਪਾਣੀ 'ਚ ਪਾਉਣਾ। ਕਿੰਨਾ ਕੁ ਜੀ?
ਇਹ ਬਾਈ ਆਪਣੀ ਬੂੰਦੇ ਦੇ ਹਿਸਾਬ ਪਾ ਲਾ, ਦੋ ਬੂੰਦਾਂ ਪਾ ਲਾ, ਇੱਕ ਪਾ ਲਾ, ਉਹ ਆਪਣੀ ਉਹ ਹੈ।
ਅੱਛਾ ਜੀ। ਠੀਕ ਹੈ ਜੀ।
ਹਾਂ ਹਾਂ, ਜਾਣੀ ਸ਼ਹਿਦ ਪਾਉਣਾ ਪੈਂਦਾ।
ਠੀਕ ਹੈ ਜੀ।
ਤੇ ਬਾਈ ਕਬੂਤਰ ਜਾਣੀ ਦਸ ਦਸ ਡਾਈਆਂ ਕਰਾ ਕੇ ਜਾਣੀ ਮਹੀਨੇ ਚ ਕਬੂਤਰ ਬਾਹਰ ਉੱਡਦਾ,
ਹਾਂਜੀ। ਅੱਛਾ ਜੀ। ਮਤਲਬ ਫਿਰ ਉਹ-
ਵੀਹ ਪੱਚੀ ਦਿਨ ਚ ਕਬੂਤਰ ਬਾਹਰ ਛੱਡਣਾ ਪੈਂਦਾ।
ਠੀਕ ਹੈ ਜੀ। ਜਿੱਦਾਂ ਪਾਣੀ ਆਪਾਂ ਨੇ ਸ਼ੁਰੂ ਕਰ ਲਿਆ, ਫਿਰ ਬੰਦੀ ਪਾਉਂਗੇ ਵੀ ਇੱਕ ਦਿਨ ਬੜਾ ਬੰਦ ਕਰ ਲਿਆ ਕਬੂਤਰ, ਫਿਰ ਦੂਏ ਦਿਨ ਲਾ ਲਿਆ, ਫਿਰ ਇੱਕ ਦਿਨ ਬੰਦ ਕਰ ਲਿਆ।
ਕਿਵੇਂ ਬਾਈ? ਬਾਈ ਇਹ ਬੰਦੀ ਤਾਂ ਪਾਉਣੀ ਪੈਣੀ ਹੈ, ਜਾਂ ਕਬੂਤਰ ਕਿਹੜਾ ਮਈ ਦੇ ਮਹੀਨੇ ਉੱਡਦਾ ਜਾਂ ਵੀ ਹੈ, ਉਹਨੂੰ ਬਾਈ ਬੰਦੀ ਪੈਣੀ ਓ ਪੈਣੀ ਹੈ।
ਠੀਕ ਹੈ ਜੀ। ਹਾਂਜੀ।
ਇਹ ਗਰਮੀ ਵੱਧ ਪੈਂਦੀ ਹੈ, ਫਿਰ ਦੋ ਦੋ ਬੰਦੀਆਂ ਪੈਂਦੀਆਂ ਨੇ।
ਅੱਛਾ ਜੀ। ਜਿਹੜਾ ਕਬੂਤਰ ਜ਼ਿਆਦਾ ਜ਼ੋਰ ਮਾਰ ਦਿੰਦਾ।
ਹਾਂ ਹਾਂ ਹਾਂ, ਉਹ ਆਪਣੇ ਕਬੂਤਰ ਤੇ ਦੇਖਣਾ ਵੀ ਗਰਮੀ ਕਿਵੇਂ ਉੱਡਦਾ ਕਿਵੇਂ ਨਹੀਂ।
ਠੀਕ ਹੈ ਜੀ।
ਜੇ ਕਬੂਤਰ ਆਪਣਾ ਬਹੁਤਾ ਜ਼ੋਰ ਮਾਰਦਾ, ਉਹਨੂੰ ਫਿਰ ਦੋ ਬੰਦੀਆਂ ਪਾਉਣੀ ਪੈਣੀ।
ਠੀਕ ਹੈ ਜੀ। ਹਾਂਜੀ। ਕਿੰਨੇ ਪਾਣੀ ਵੀ ਛੱਡ ਜਾਂਦਾ ਕਬੂਤਰ ਬਾਈ?
ਕਿਵੇਂ ਬਾਈ?
ਵੀ ਕਿੰਨੇ ਪਾਣੀ ਛੱਡ ਛੱਡ ਦਿੰਦਾ, ਕਿੰਨੇ ਪਾਣੀ ਛੱਡ?
ਬਾਈ ਆਪਾਂ ਤੀਏ ਚੌਥੇ ਕਬੂਤਰ, ਤੀਏ ਚੌਥੇ ਪਾਣੀ ਨੂੰ ਕਬੂਤਰ ਬਾਹਰ ਛੱਡ ਲਈਦਾ।
ਅੱਛਾ ਜੀ। ਜਦ ਮਤਲਬ ਕਬੂਤਰ ਸਾਹਮਣੇ ਲੱਗਦੇ ਵੀ ਇਹ ਪੂਰਾ ਹੁਣ ਭਰਪੂਰ ਹੋਇਆ ਹੋਇਆ।
ਹਾਂ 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 ਹਾਂ, ਕਬੂਤਰ ਆਪ ਦੱਸੂਗਾ ਬਾਈ ਮੈਨੂੰ ਬਾਹਰ ਬਾਹਰ ਛੱਡ।
ਠੀਕ ਹੈ ਜੀ। ਤੇ ਬਾਈ ਜ-
ਉਹਨੇ ਮਾਲਕ ਨੂੰ ਆਪ ਦੱਸਣਾ ਵੀ ਹੁਣ ਮੈਂ ਬਾਹਰ ਛੱਡ ਉੱਡਣ ਵਾਲਾ ਹੈਗਾ, ਮੈਨੂੰ ਬਾਜੀ ਛੱਡ।
ਠੀਕ ਹੈ। ਠੀਕ ਹੈ ਜੀ।
ਹਾਂ, ਇਹ ਆਪਣੀ ਆਪਣੀ ਨੌਲੇਜ ਹੈ ਬਾਈ।
ਹਾਂ ਜੀ ਹਾਂ।
ਹੂੰ ਹੂੰ ਹੂੰ।
ਜਿਹੜਾ ਬੰਦਾ ਜਾਨਵਰ 'ਚ ਰਹਿੰਦਾ ਉਹਨੂੰ ਪਤਾ ਲੱਗ ਜਾਂਦਾ ਵੀ ਜਾਨਵਰ ਮੇਰਾ ਕੀ ਕਹਿੰਦਾ ਹੁਣ।
ਹਾਂਜੀ ਹਾਂ।
ਹਾਂ
ਤੇ ਬਾਈ ਜਲਾਬ ਜਲੂਬ ਵੀ ਕਰਦੇ ਕਬੂਤਰਾਂ ਨੂੰ?
ਹਾਂਜੀ
ਜਲਾਬ।
ਨਹੀਂ ਨਹੀਂ ਬਾਈ, ਆਪਾਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਆਪਾਂ ਆਹ ਗੇਮ ਵਰਤਦੇ ਹਾਂ, ਲੋਕ ਬਹੁਤ ਕੁ ਵਰਤਦੇ ਨੇ।
ਅੱਛਾ ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ। ਹਾਂ ਜੀ, ਮੈਂ ਤਾਂ ਹੀ ਪੁੱਛ ਲਿਆ, ਮੈਂ ਕਿਹਾ ਵੀ ਕਹਿੰਦੇ ਕਹਿੰਦੇ ਕਬੂਤਰਾਂ 'ਚ ਜੁਲਾਬ ਵੀ ਹੁੰਦਾ ਜੀ।
ਹਾਂ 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 ਹੂੰ ਹੂੰ ਬਹੁਤ ਕੁ ਵਰਤਦੇ ਨੇ, ਜਾਣੀ ਆਪਾਂ ਤਾਂ ਇਹੀ ਕੋ ਵਰਤਦੇ ਹਾਂ ਬਾਈ।
ਠੀਕ ਹੈ ਜੀ।
ਹਾਂ, ਆਪਣੇ ਬਾਬੇ ਮਾਸਟਰਾਂ ਦੀ ਮਿਹਰ ਨਾਲ ਆਪਣੇ ਕਬੂਤਰ ਜਿੱਤਦੇ ਵੀ ਨੇ, ਉੜਦੇ ਵਧੀਆ ਨੇ, ਟੌਪ ਉੜਦੇ ਨੇ।
ਠੀਕ ਹੈ। ਠੀਕ ਹੈ ਜੀ।
ਹਾਂ
ਤੇ ਚਲੋ ਬਾਈ, ਕੋਈ ਆਪਣੀ ਕੋਈ ਵਧੀਆ ਯਾਦਗਾਰ ਬਾਜ਼ੀਆਂ ਦੱਸ ਦਿਓ ਬਾਈ, ਵੀ ਇੱਥੇ ਬਾਜੀ ਵਧੀਆ ਰਹੀ ਸਾਡੀ, ਇੱਥੇ ਰਹੀ ਵਧੀਆ ਰਹੀ।
ਬਾਈ ਦਾ ਬਾਈ ਹੁਣ ਕਿਵੇਂ ਚੱਲਦੇ ਹੀ ਰਹਿੰਦਾ
ਹੂੰ।
ਕਿਤੇ ਜਿਹੜੀ ਦਿਲ ਨੂੰ ਲੱਗੀ ਹੋਈ ਬਾਜੀ ਵੀ ਜਿੱਥੇ ਕੋਈ ਪੰਮਾ ਬਾਈ ਪੰਮਾ ਬਾਈ ਹੋ ਗਿਆ ਹੋਵੇ।
ਬਾਈ। ਅਸੀਂ ਕਬੂਤਰ ਛੱਡਿਆ ਤਾ ਰਤਨਗਿਰੀ, ਦੋ ਹਜ਼ਾਰ ਸਤਾਰਾਂ ਦੀ ਗੱਲ।
ਅੱਛਾ ਜੀ। ਅੱਛਾ ਜੀ।
ਉੱਥੇ ਬਾਈ ਕਬੂਤਰੀ ਆਪਣੀ ਬਹੁਤ ਵਧੀਆ ਉੜੀ, ਫਾਸਟ ਉੜੀ ਆਪਣੀ ਕਬੂਤਰੀ ਉੱਥੇ, ਫਾਸਟ ਕੱਢਿਆ ਕਬੂਤਰੀ ਨੂੰ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਜਾਣੀ ਉਹ 'ਚੋਂ ਦੋ ਕਬੂਤਰ ਆਪਣੇ ਤੇ ਇੱਕ ਕਬੂਤਰ ਦਾ ਆਪਣੇ ਭਾਦਲੇ ਦਾ।
ਅੱਛਾ ਜੀ। ਠੀਕ ਹੈ ਜੀ।
ਤੇ ਉਹ ਬੰਦੇ ਕਹਿੰਦੇ ਬਾਜੀ ਵੰਡ ਲਓ, ਚਲੋ ਅਸੀਂ ਵੰਡ ਲਈ।
ਠੀਕ ਹੈ ਜੀ।
ਉਹ ਕਹਿੰਦੇ ਵੀ ਨਾਮ ਦਾ ਉਡਾਓ, ਨਾਮ ਦੇ ਕਬੂਤਰੀ ਆਪਣੀ ਬਹੁਤ ਵਧੀਆ ਉੜੀ ਹੈ।
ਠੀਕ ਹੈ ਜੀ।
ਜਾਣੀ ਉਹ ਟਾਈਮ ਕਬੂਤਰੀ ਆਪਣੀ ਉੱਪਰ ਰਹਿ ਗਈ।
ਅੱਛਾ, ਰਾਤ ਆਏਗੀ ਉੱਪਰ ਜੀ।
ਹਾਂ, ਐ ਗਰਮੀ 'ਚ ਕਬੂਤਰੀ ਉੱਪਰ ਰਹੀ ਹੈ ਆਪਣੀ, ਕਬੂਤਰੀ ਢੰਗ ਨਹੀਂ ਚੜੀ ਹੈਗੀ, ਉੱਪਰੇ ਰਹਿ ਗਈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਾਣੀ ਉੱਥੇ ਬਾਈ ਆਪਾਂ ਕੂਲਰ ਜਿੱਤੇ ਤੇ ਦੂਏ ਨੰਬਰ 'ਤੇ ਆਪਣਾ ਪੱਖਾ ਆਇਆ ਤਾ ਬਾਈ ਛੱਤ ਵਾਲਾ।
ਅੱਛਾ ਜੀ। ਅੱਛਾ ਜੀ।
ਹਾਂ,
ਤੇ ਜੇ ਉਹ ਬਾਈ ਤੇ ਬਾਈ ਫਿਰ ਨਾਂ ਹੋ ਗਿਆ ਪੰਮਾ ਬਾਈ ਪੰਮਾ ਬਾਈ ਹੈ।
ਨੌ ਤਾਂ ਬਾਈ ਪਹਿਲਾਂ ਦੇ ਬਾਬੇ ਦੀ ਕਿਰਪਾ ਨਾਲ ਕਬੂਤਰ ਆਪਾਂ ਪਹਿਲਾਂ ਹੀ ਉਡਾਉਂਦੇ ਜਾਂ ਪਹਿਲਾਂ ਨਾਮ ਨਹੀਂ ਤੇ।
ਅੱਛਾ ਜੀ। ਅੱਛਾ ਜੀ। ਕੋਈ ਹੋਰ ਕੋਈ ਤੁਹਾਡੀ ਪੁਰਾਣੀ ਬਾਜੀ ਕੋਈ ਯਾਦ ਹੋਵੇ, ਕੋਈ ਵਧੀਆ ਉਹ ਵੀ ਆਹ ਬਾਜੀ ਬਾਜੀ ਵਧੀਆ ਸੀ ਆਪਣੀ ਇਹ।
ਬਾਜ਼ੀਆਂ ਤਾਂ ਬਾਈ ਬਹੁਤ ਜਿੱਤੀਆਂ ਹੋਈਆਂ ਨੇ।
ਅੱਛਾ ਜੀ।
ਬਾਜ਼ੀਆਂ ਤਾਂ ਤੁਸੀਂ ਜਦ ਉਹ ਟਾਈਮ ਨਾ ਤਾਂ ਨੈੱਟ ਨੋਟ ਜ਼ਿਆਦਾ, ਨਾ ਕੋਈ ਇਹੋ ਜਿਹਾ ਕੋਈ ਗਰੁੱਪ ਦਾ, ਜਾਣੀ ਉਹ ਟਾਈਮ ਵੀ ਕਬੂਤਰ ਆਪਣੇ ਪੂਰੇ ਫਸਵੇਂ ਉਡੇ ਹੋਏ ਨੇ ਆਪਣੇ ਏਰੀਏ 'ਚ।
ਹੂੰ ਹੂੰ। ਅੱਛਾ ਜੀ। ਅੱਛਾ ਜੀ। ਠੀਕ ਹੈ।
ਜਾਣੀ ਆਪਣੇ ਬਾਬੇ ਦੀ ਕਿਰਪਾ ਨਾਲ ਆਪਣੇ ਕਬੂਤਰ ਵਧੀਆ ਉੜਦੇ ਨੇ।
ਠੀਕ ਹੈ ਜੀ।
ਹਾਂ ਬਾਈ।
ਬਾਈ ਘੱਟ ਤੇ ਘੱਟ ਕਿੰਨੇ ਬਾਜੀ ਛੱਡੀ ਆ?
ਬਾਈ ਘੱਟ ਤੋਂ ਘੱਟ ਬਾਜੀ ਤਾਂ ਅਸੀਂ ਹੁਣ ਤੂੰ ਮੇਰੀ ਲਾ ਲਾ ਵੀ ਮੇਰੀ ਪੰਤਾਲੀ ਛਿਆਲੀ ਸਾਲ ਦੀ ਉਮਰ ਹੈ, ਠੀਕ ਹੈ ਬਾਈ।
ਠੀਕ ਹੈ ਜੀ।
ਪਹਿਲਾਂ ਹੁੰਦਾ ਵਾ ਲਾ ਲਾ ਵੀ ਦੋ ਹਜ਼ਾਰ ਅਠਾਨਵੇਂ ਅਠਾਨਵੇਂ ਲਾ ਲਾ, ਨੜਿਨਵੇਂ 'ਚ ਲਾ ਲਾ, ਜਾਂ ਬਾਈ ਕੋਈ ਇੰਨੀ ਗੇਮ ਨਹੀਂ ਹੁੰਦੀ ਸੀ, ਬੜੇ ਖਿਡਾਰੀਆਂ ਕੋਲ ਗੇਮ ਹੁੰਦੀ ਸੀ, ਜਿਹੜੇ ਆਪਣੇ ਇੱਧਰਲੇ ਏਰੀਆ ਦੇ ਕੋਲ ਗੇਮ ਨਹੀਂ ਹੁੰਦੀ ਸੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਹਾਂਜੀ।
ਆਲਾ ਪਾਣੀ ਨਾਲ ਕੀ ਲਾਉਂਦਾ ਤਾ ਕਬੂਤਰ ਨੂੰ ਰਾਤ ਨੂੰ, ਦੂਏ ਦਿਨ ਤੇ ਜਾ ਕੇ ਬਾਜੀ ਛੱਡ ਲੈਂਦਾ ਜਾਂ ਬਾਈ ਕਬੂਤਰ ਉੱਡਦੇ ਤੇ,
ਹਾਂਜੀ। ਹਾਂ ਜੀ ਹਾਂ। ਹਾਂ ਜੀ ਹਾਂ। ਕਬੂਤਰ ਕਬੂਤਰ ਬਾਈ ਕਬੂਤਰ ਨਸਲ ਆਏ ਤੇ ਪਤਾ ਨਹੀਂ ਕਿਆ ਤਾ ਜੀ ਹੁਣ ਤਾਂ।
ਜਾਂ ਉਹ ਟਾਈਮ ਕਬੂਤਰ ਉੱਡਦੇ ਤੇ। ਹਾਂ, ਹੁਣ ਇਹ ਕਿਹੜਾ ਹੁਣ ਹੁਣ ਕਹੇ ਜੀ ਆਪਣੇ ਉਸਤਾਦ ਹੋ ਗਏ,
ਹਾਂਜੀ। ਹਾਂਜੀ।
ਆਪਣੇ ਬੰਦੇ ਹੋ ਗਏ ਵੀ ਹਾਂ ਆਪਾਂ ਨੇ ਪਾਣੀ ਲਾ ਕੇ ਉਡਾਉਣਾ, ਉਹ ਜਿਹੇ ਬਾਈ ਜਾਨਵਰ ਹੋ ਗਏ।
ਹਾਂਜੀ। ਹਾਂ ਜੀ ਹਾਂ।
ਜਾਣੀ ਉਹ ਟਾਈਮ 'ਚ ਅਸੀਂ ਪਹਿਲਾਂ ਕਬੂਤਰ ਉਡਾਉਂਦੇ ਰਹੇ ਹਾਂ ਦੋ ਹਜ਼ਾਰ ਇੱਕ 'ਚ, ਦੋ ਹਜ਼ਾਰ ਦੋ 'ਚ, ਨੜਿਨਵੇਂ 'ਚ ਬਾਈ ਅਸੀਂ ਬਣਾਇਆ ਕਬੂਤਰ ਨਹੀਂ ਪਾਣੀ ਕਦੇ ਲਾਇਆ ਨਾ ਨਾ ਬਾਈ।
ਹਾਂਜੀ। ਹਾਂਜੀ। ਠੀਕ ਠੀਕ। ਅੱਛਾ ਜੀ। ਠੋਕੇ ਪਾਣੀ ਬਸ।
ਇੱਕ ਨੇ ਜਾ ਕੇ ਘਰੋਂ ਜਾ ਕੇ ਛੱਡ ਦੇਣਾ ਕਬੂਤਰ, ਨੰਬਰ 'ਚ ਰਹਿੰਦਾ ਤਾ ਆਪਣਾ।
ਅੱਛਾ ਜੀ। ਠੀਕ ਹੈ ਜੀ। ਐਂਟਰੀ ਬਾਈ ਕਿੰਨੀ ਕੁ ਹੁੰਦੀ ਉਸ ਟਾਈਮ 'ਚ?
ਐਂਟਰੀ ਬਾਈ ਅਸੀਂ ਸੌ ਪੰਜਾਹ ਰੁਪਈਏ ਨੂੰ ਕਬੂਤਰ ਅਸੀਂ ਛੱਡਿਆ ਉੱਚੇ ਟਾਣੇ, ਨਾਲੇ ਸਾਡੇ ਉੱਚਾ ਜਟਾਣਾ ਪਿੰਡ ਹੈ, ਉੱਥੇ ਪੰਜਾਹ ਰੁਪਈਏ ਐਂਟਰੀ ਨੂੰ ਕਬੂਤਰ ਛੱਡਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤਰਾਨਵੇਂ ਦੀ ਗੱਲ ਹੈ,
ਅੱਛਾ ਜੀ। ਫਿਰ ਕਿਆ ਰਿਜ਼ਲਟ ਆਇਆ ਜੀ?
ਤਰਾਨਵੇਂ ਚੁਰਾਨਵੇਂ ਦੀ ਬਾਈ ਆਪਣਾ ਕਬੂਤਰ ਬਹਿ ਗਿਆ ਉੱਥੇ।
ਅੱਛਾ ਜੀ।
ਬਾ ਆਪਣਾ ਕਬੂਤਰ ਪਿੰਡ ਨਹੀਂ ਆਇਆ, ਤਰਵੰਜਾ ਕਬੂਤਰ ਉੜੇ ਤੇ, ਜਾਣੀ ਬਵੰਜਾ ਕਬੂਤਰ ਸਾਡੇ ਪਿੰਡ ਆ ਜਾਂਦੇ ਤੇ ਉਹ ਤਰਵੰਜਾ ਮੈਂ ਉੱਥੇ ਹੀ ਖੜਿਆ ਰਹਿੰਦਾ ਤਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਸਾਡੇ ਉਹ ਟਾਈਮ ਬੰਦੇ ਦਾ ਸਰੂਪਾ ਪਾਇਆ ਵੀ ਤੁਹਾਡਾ ਕਬੂਤਰ ਪਿੰਡ ਨਹੀਂ ਗਿਆ, ਬਾਕੀ ਕਬੂਤਰ ਤੁਹਾਡੇ ਪਿੰਡ ਜਾਂਦੇ।
ਅੱਛਾ ਜੀ।
ਪਿੰਡ ਦੇ ਸਾਨੂੰ ਨਾਮ ਦਿੱਤਾ ਇੱਕ ਸਰੋਪਾ ਪਾਇਆ ਤਾ ਸਾਡੇ।
ਆਹੋ, ਇੰਨੇ ਜ਼ਿਆਦਾ ਇੰਨੇ ਬਹੁਤ ਹੁੰਦਾ ਤਾ ਜੀ, ਹਾਂ ਜੀ।
ਹਾਂ, ਜਦ ਬਾਈ ਕੋਈ ਇੰਨਾ ਬੜਾ ਨਾਮ ਨਹੀਂ ਤਾ, ਆਹ ਕੱਪ ਕੁੱਪ ਜੇ ਵੀ ਹੁਣੇ ਆਉਣ ਲੱਗੇ ਨੇ, ਪਹਿਲਾਂ ਕੋਈ ਕੱਪ ਨਹੀਂ ਦਿੰਦਾ।
ਅੱਛਾ ਜੀ। ਠੀਕ ਹੈ ਜੀ।
ਜੋ ਹੁਣ ਗੇਮ ਬੜੀ ਹੋ ਗਈ, ਉਹੋ ਜਿਹੇ ਬਾਈ ਨਾਮ ਬੜੇ ਹੋ ਗਏ, ਉਹੋ ਜਿਹੀਆਂ ਐਂਟਰੀਆਂ ਬੜੀਆਂ ਹੋ ਗਈਆਂ।
ਠੀਕ ਹੈ। ਠੀਕ ਹੈ ਜੀ।
ਯਾਨੀ ਆਪਾਂ ਨੇ ਡੇਢ ਪੰਜਾਹ ਰੁਪਏ ਐਂਟਰੀ, ਫਿਰ ਸੌ, ਡੇਢ ਸੌ, ਦੋ ਸੌ, ਯਾਨੀ ਸਾਢੇ ਤਿੰਨ ਸੌ ਦਾ ਬਹੁਤ ਚਿਰੇ ਰਹੀ ਹੈ।
ਠੀਕ। ਅੱਛਾ ਜੀ। ਅੱਛਾ ਜੀ। ਇਹ ਕਿਹੜੇ ਕਿਸਾਨਾਂ ਦੀ ਹੋਊਗੀ ਤਾਂ ਸਾਢੇ ਤਿੰਨ ਸੌ ਰੁਪਏ ਜੀ?
ਇਹ ਬਾਈ ਹੋਊਗੀ ਤੇਰੇ ਹਿਸਾਬ ਨਾਲ ਵੀ ਦੋ ਹਜ਼ਾਰ ਪੰਜ ਪੁੰਜ ਚ, ਪੰਜ ਛੇ ਚ।
ਅੱਛਾ ਜੀ। ਠੀਕ ਹੈ ਜੀ।
ਹਾਂ,
ਤੇ ਉਹ ਤਾਂ ਬੜੀ ਕੋਈ ਐਂਟਰੀ ਕਿਹੜੀ ਛੱਡੀ ਹੈ ਜੀ?
ਅਸੀਂ ਬਾਈ
ਹਟ ਜਾ, ਉਹ ਰਹਿੰਦੇ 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 ਰਹਿੰਦੇ।
ਅਸੀਂ ਬਾਈ ਕਬੂਤਰ ਛੱਡਿਆ ਦਾ ਕਿਲਾ ਰਾਏਪੁਰ।
ਅੱਛਾ ਜੀ।
ਪਹਿਲੀ ਬਾਜੀ ਅਸੀਂ ਜਦ ਸਾਡੇ ਕਬੂਤਰ ਆਉਣ ਲੱਗੇ ਨੇ, ਇਹੀ ਕਬੂਤਰ ਕਿਲਾ ਪਰ ਛੱਡਿਆ ਦਾ ਸਾਢੇ ਪੰਜ ਸੌ ਰੁਪਏ ਐਂਟਰੀ।
ਅੱਛਾ ਜੀ। ਅੱਛਾ ਜੀ।
ਇਹ ਛੱਡਿਆ ਦਾ ਅਸੀਂ ਦੋ ਹਜ਼ਾਰ ਚ,
ਅੱਛਾ ਜੀ। ਕਿਲ੍ਹਾ ਰਾਏਪੁਰ ਦੋ ਹਜ਼ਾਰ ਸਾਨੂੰ ਹੀ ਛੱਡਿਆ ਤਾ ਜੀ, ਪੰਜ ਸੌ ਰੁਪਏ ਐਂਟਰੀ।
ਥਾਣੇ 'ਚ ਛੱਡਿਆ ਦਾ ਕਬੂਤਰ ਸਾਢੇ ਪੰਜ ਸੌ ਰੁਪਏ ਐਂਟਰੀ।
ਅੱਛਾ ਜੀ।
ਬਾਈ ਉਹਨੇ ਸਾਡੇ ਏਰੀਏ ਦੇ ਨਾ ਇੱਕ ਲੱਖਾ ਹੁੰਦਾ ਮੋਰਿੰਡੇ ਵਾਲਾ, ਇਹ ਸੌਂਸਪੁਰੇ ਫੌਜੀ ਹੁੰਦਾ ਵਾ, ਇੱਕ ਛੋੜ ਛੋਟੇ ਰਾਣਾ ਵਾਲਾ ਬਾਂਸੀ ਲਾਲ ਹੁੰਦਾ ਵਾ, ਤੇ ਇੱਕ ਕਾਕਾ ਖਮਾਣੋ ਵਾਲਾ, ਬਬਲੀ ਖਮਾਣੋ ਦੇ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਬੰਦੇ ਬਾਈ ਟੈਂਪੂ ਕਰਕੇ ਲੈ ਕੇ ਜਾਂਦੇ ਹੁੰਦੇ ਚਾਰ ਸੌ ਤੋਂ ਕਿਲਾ ਰਾਏਪੁਰ।
ਅੱਛਾ ਜੀ। ਅੱਛਾ ਜੀ।
ਤੇ ਬਾਈ ਉੱਥੇ ਸਾਨੂੰ ਵੀ ਲੈ ਕੇ ਨਾਲ ਆਪਣਾ ਕਬੂਤਰ ਵਧੀਆ ਉੱਡਦਾ ਤਾ।
ਅੱਛਾ ਜੀ।
ਬਾਈ ਅਸੀਂ ਉੱਥੇ ਸਾਢੇ ਪੰਜ ਸੌ ਨੂੰ ਜਾ ਕੇ ਕਬੂਤਰ ਛੱਡਿਆ।
ਅੱਛਾ ਜੀ।
ਬਾਈ ਉੱਥੇ ਕਬੂਤਰ ਨੇ ਮੈਨੂੰ ਸਾਢੇ ਪੰਜ ਵਜੇ ਬਹਿ ਗਿਆ ਤਾ।
ਅੱਛਾ ਜੀ। ਬਾਜੀ ਕਿੰਨੇ ਲੰਬੀ ਚਲੇਗੀ ਫਿਰ?
ਲੰਬੀ ਜਿਹੀ ਗਈ ਬਾਈ।
ਅੱਛਾ ਜੀ।
ਬਾਈ ਜਾਣੀ ਆਪਣੇ ਖਿਲਾਰੇ ਕਿਹੜੇ ਆਪਣੇ ਨਾਲ ਦੇ ਸਾਡੇ ਬਾਰਾਂ ਤੇਰਾਂ ਕਬੂਤਰ ਦੇ, ਉਹ ਸਾਡੇ ਕਬੂਤਰ ਨਾਲੋਂ ਪਹਿਲਾਂ ਕਬੂਤਰ ਬਹਿ ਤੇ ਉਹ।
ਹਾਂਜੀ। ਅੱਛਾ ਜੀ।
ਯਾਨੀ ਉਹ ਟਾਈਮ ਸਾਡਾ ਕਬੂਤਰ ਬਹੁਤ ਵਧੀਆ ਉੜਿਆ।
ਠੀਕ ਹੈ ਜੀ।
ਬਾ ਹਰਾ ਹੀ ਹਰਾ ਹੋਲੇ ਚਟਾਣਿਆਂ ਨੂੰ ਹਰਾ ਹੀ ਹਰਾ, ਬਾ ਹਰੇ ਪੱਲੇ ਕਰੇ ਤੇ ਉਹਦਾ ਹਰੇ ਢਿੱਡ ਦਾ ਪੂੰਛ ਚਿੱਟੀ ਦੇਖੋ ਉਹਦੀ ਕੱਲੀ, ਬਹੁਤ ਕਬੂਤਰ ਬਾਈ ਉੜਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ ਬਾਈ।
ਤੇ ਬਾਈ ਕਹਾਂ ਤੇ ਹੁਣ ਨਾਂ ਲੱਤੇ ਵਧੀਆ ਸਟਾਰ ਬੰਦੇ ਖਿਲਾੜੀਆਂ ਦੇ ਜੀ ਕੋਈ ਹੋਰ?
ਬਾਈ ਸਾਡੇ ਸੌਂਸਪੁਰੇ ਫੌਜੀ ਵਧੀਆ ਖਿਲਾਰੀ ਰਿਹਾ, ਤੇ ਹੁਣ ਬਿਰਧ ਹੋ ਗਏ।
ਅੱਛਾ ਜੀ। ਠੀਕ ਹੈ ਜੀ।
ਤੇ ਸਾਡੇ ਭਾਂਸੀ ਲਾਲ ਵਧੀਆ ਖਿਲਾਰੀ ਰਿਹਾ ਉਹ ਟਾਈਮ, ਐ ਪੂਰੇ ਸਟਾਰ ਰਹੇ ਨੇ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਲੱਖਾ ਮੋਰਿੰਡੇ ਵਾਲਾ ਪੂਰਾ ਸਟਾਰ ਰਹੇ ਨੇ ਬੰਦੇ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਇਹ ਕਾਕਾ ਹੋ ਗਿਆ ਕਮਾਉਣ ਵਾਲਾ, ਬਬਲੀ, ਜਾਣੀ ਹੁਣ ਬੰਦੇ ਬ- ਉਮਰ ਦੇ ਹਿਸਾਬ ਨਾਲ ਬਾਈ ਸਭ ਕੁਝ ਦੇਖਣਾ ਪੈਂਦਾ ਕਬੀਲਦਾਰੀ ਧੰਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਤੇ ਜਾਣੀ ਬੰਦੇ ਨੇ ਵਧੀਆ ਕਬੂਤਰ ਉੱਡਣੇ, ਉਹਨਾਂ ਨਾਲ ਬਾਈ ਆਪਣੇ ਕਬੂਤਰ ਨਾਲ ਲਾਏ ਨੇ ਉਹ ਬੰਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਜਦ ਅਸੀਂ ਨਿਆਣੇ ਹੁੰਦੇ ਤੇ ਉਹ ਆਪਣੇ ਜਾਣੀ ਚੜ੍ਹਦੀ ਉਹ ਜਿਹੀ ਜਮਾਨੇ 'ਚ ਤੇ।
ਅੱਛਾ ਜੀ। ਠੀਕ ਹੈ ਜੀ।
ਹਾਂ,
ਤੇ ਚਲੋ ਠੀਕ ਆ ਵੀਰੇ।
ਠੀਕ ਹੈ ਜੀ,
ਤੇ ਫਿਰ ਹੁਣ ਕਦੇ ਆਪਾਂ ਤੁਹਾਡੇ ਆਉਂਗੇ ਤਾਂ ਕਬੂਤਰਾਂ ਦੇ ਦਰਸ਼ਨ ਜ਼ਰੂਰ ਕਰਾਇਓ ਜੀ।
ਠੀਕ ਹੈ ਬਾਈ, ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ।
ਚਲੋ ਠੀਕ ਆ ਵੀਰੇ। ਵੀਡੀਓ ਵੀਰੇ ਬਹੁਤ ਲੰਬੀ ਹੋ ਜਾਣੀ ਸੀ, ਤਾਂ ਕਰਕੇ ਆਪਾਂ ਨੇ ਬ- ਬੰਦ ਕਰ ਲਈ। ਕਦੇ ਬਾਈ ਦੇ ਫਿਰ ਮੁਲਾਕਾਤ ਕਰਾਂਗੇ ਤਾਂ ਨਾਲੇ ਕਬੂਤਰ ਦੇਖਾਂਗੇ ਬਾਈ ਦੇ, ਨਾਲੇ ਆਪਾਂ ਫਿਰ ਹੋਰ ਵੀਡੀਓ ਬਣਾ ਲਾਂਗੇ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।